ਲਓ ਵੀ ਪਿੰਡ ਆ ਖੋਖਰ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੇ ਓਲੇ ਲੱਗਣ ਲੱਗ ਗਏ ਆ।
ਉਹ ਲਿਆਓ ਵੀਰੇ ਯਾਰ, ਮਾੜੀ ਜਿਹੀ ਕਰੋ ਹਿੰਮਤ।
ਸ਼ੁਰੂ ਕਰੋ।
ਪਹਿਲਾ ਨਾਮ ਬਾਈ ਜੀ ਮੋਟਰਸਾਈਕਲ ਕੱਕੂ ਮਾਹੂ ਵਾਲਾ ਬਾਈ ਨੂੰ ਨਾਲ ਛੇ ਕਬੂਤਰਾਂ ਦੇ ਪੈਸੇ ਵੰਡੇ ਸੀ ਇਹਨਾਂ ਦੇ ਬਣਦੇ ਪੈਸੇ ਸੱਤਰ ਸੱਤਰ ਹਜ਼ਾਰ ਰੁਪਏ।
ਸੱਤਰ ਸੱਤਰ ਹਜ਼ਾਰ ਰੁਪਿਆ ਆਇਆ ਸੀ, ਸਤਵੰਜਾ ਹਜ਼ਾਰ ਰੁਪਿਆ ਮੋਟਰਸਾਈਕਲ ਦਿੰਨੇ ਆ, ਤੇਰਾਂ ਹਜ਼ਾਰ ਰੁਪਿਆ ਕਾਪੀ ਦਾ, ਆਰਸੀ ਦਾ, ਕਾਪੀ ਨੂੰ ਬਣੀ ਬਣਾਈ ਮਿਲੂਗੀ, ਐਫੀਡੇਵਿਟ ਮਿਲ ਜਾਣਾ ਤੁਹਾਡੇ ਨਾਲ।
ਠੀਕ ਹੈ ਜੀ,
ਬਹੁਤ ਵਧੀਆ ਬਾਜੀ ਹੋਈ ਆ ਬਈ, ਸਾਰਿਆਂ ਨੂੰ ਵਧਾਈਆਂ।
ਠੀਕ ਹੈ, ਬਾਹਲਾ ਬਾਹਲਾ। ਚੱਲਾਂ ਜੀ। ਦੂਜਾ ਨਾਮ ਬਾਈ ਜੀ ਗੁਰਪ੍ਰੀਤ ਵੈਡਿੰਗ ਅਨੂ ਦਿੱਲੀ ਦੇ ਨਾਂ ਤੇ ਕਬੂਤਰ ਸੀ, ਸਰਦਾਰ ਜਗਨੰਦਨ ਸਿੰਘ ਵੈਡਿੰਗ। ਬਹੁਤ ਬਹੁਤ ਵਧਾਈਆਂ ਇਹਨਾਂ ਨੂੰ ਦੂਜੇ ਨੰਬਰ ਦੀਆਂ ਜੀ। ਸਨਮਾਨ ਚਿੰਨ੍ਹ ਵੀ ਦੇ ਗਏ ਹੁਣ ਕਿ ਇਹਨਾਂ ਨਾਂ ਤੇ ਦੇ ਦੇ।
ਸਮਾਨ ਚੜ ਦੇ ਦੇ ਆ ਫੜਾ ਦੇ ਸਾਨੂੰ ਹੁਣ।
ਕੂਲਰ ਪਲੱਸ ਸੱਤਰ ਹਜ਼ਾਰ ਰੁਪਿਆ ਬਾਜੀ ਇਹਨਾਂ ਦੀ ਵੰਡੀ। ਬਹੁਤ ਬਹੁਤ ਵਧਾਈਆਂ ਬਾਈ ਰੀਤ ਜੈਤੋ ਬਾਜੀ ਰੀਤ ਤੋਂ ਪੁੱਛੋ ਜੀ।
ਬਾਕੀ ਬਾਜੀ ਪੁੱਛ ਲਓ ਰੀਤ ਤੋਂ ਕਿਵੇਂ।
ਜਿਹੜੀ ਬਾਈ ਅੱਜ ਬਾਜੀ ਕਰਾਈ ਆ ਬਾਬਾ ਚੰਨਾ ਸਿੰਘ ਤੋਂ ਬਾਈ ਮੈਂ ਵਰਗੇ ਬਾਈ ਡਾਕਟਰ ਰਹਿਣ ਬਾਈ ਘਰ ਤੋਂ ਵਧੀਆ ਬਾਬਾ ਜੀ ਤੁਸੀਂ ਆ ਜਾਓ, ਆਓ ਤੁਸੀਂ ਬਾਬਾ ਜੀ। ਤੇ ਜੀ ਜਿਹੜੀ ਇਹ ਬਾਜੀ ਹੋਈ ਆ ਸਾਨੂੰ ਬਹੁਤ ਜ਼ਿਆਦਾ ਚੰਗੀ ਲੱਗੀ ਤੇ ਮੈਂ ਪਹਿਲੀ ਵਾਰ ਇਹ ਬਾਜੀ ਤੇ ਲੱਗਾ। ਮੈਂ ਘਰੇ ਕਬੂਤਰ ਸਾਂਭਦਾ ਸੀ ਆਪਣੇ, ਜਿਹੜੇ ਹਿਸਾਬ ਨਾਲ ਇਹ ਸਾਡੀ ਕਬੂਤਰੀ ਉੱਡਦੀ ਸੀਗੀ ਵੀ ਜਮਾਂ ਘਰਾਂ 'ਚ ਵੜ ਜਾਂਦੀ ਸੀਗੀ, ਕਈ ਵੀ ਪੰਜ ਮਿੰਟ ਦੇ ਕੇ ਕਿਵੇਂ ਮਰਜ਼ੀ ਕੱਟੀ ਜਾ ਸਕਦੀ ਸੀਗੀ, ਤਰੀਕੇ ਝੂਟਾ ਝੂਟਾ। ਪਰ ਸਾਡੀ ਅਖੀਰ ਤੱਕ ਕਬੂਤਰੀ ਜਿਵੇਂ ਉੱਡੀ ਇਹਨਾਂ ਨੇ ਉਵੇਂ ਹੀ ਸਾਂਭ। ਅਸੀਂ ਬਹੁਤ ਰਿਣੀ ਹੈ ਕਲੱਬ ਦੀ, ਬਹੁਤ ਚੰਗੀਆਂ ਬਾਜ਼ੀਆਂ ਕਰਾਉਂਦੇ ਜੀ, ਬਹੁਤ ਵਧੀਆ ਇਹਨਾਂ ਨੇ ਇਨਸਾਫ ਹਾਂ ਟੌਪ ਨੰਬਰ ਵਨ। ਬਾਕੀ ਬਾਬਾ ਜੀ ਦਾ ਧੰਨਵਾਦ ਜਿਹੜੇ ਬਾਹਰੋਂ ਹੀ ਇੰਨੀ ਮਦਦ ਕਰੇ ਬਾਈ ਮੈਂ ਵਰਗੇ ਸਾਰੇ ਭਰਾ ਜਿਹੜੇ ਸਤਿਕਾਰ ਕਰਾਉਂਦੇ ਬਾਈ ਜੀ, ਬਹੁਤ ਸਾਰਿਆਂ ਦਾ ਇੰਨੀ ਧੰਨਵਾਦ।
ਆਓ ਬਾਈ ਚੀਨਾ ਮਾਨ।